ਜਿਵੇਂ ਕਲਗੀਧਰ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਦਰਬਾਰ ਦੇ ਵਿੱਚ ਕਟੌਚ ਰਿਆਸਤ ਵਿੱਚੋਂ ਇੱਕ ਗਰੀਬ ਮਾਤੜ ਜਿਹਾ ਬੰਦਾ ਗੁਰੂ ਦਰਬਾਰ ਵਿੱਚ ਆਉਂਦਾ ਹੈ। ਪੈਰਾਂ ਵਿੱਚ ਟੁੱਟਾ ਜੁੱਤਾ ਹੈ, ਤਨ ਦੇ ਪਾਟੇ ਕੱਪੜੇ ਨੇ ਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਪਹੁੰਚ ਕੇ ਸਿੱਖਾਂ ਨੂੰ ਪੁੱਛਦਾ ਹੈ ਵੀ ਭਾਈ ਸਿੱਖੋ, ਕੀ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ ਆਉਂਦੇ ਨੇ? ਕੀ ਉਹਨਾਂ ਦਾ ਦਰਬਾਰ ਕਿੱਥੇ ਸਜਦਾ ਹੈ ਤੇ ਉਹ ਕਵੀ ਦਰਬਾਰ ਕਿੰਨੇ ਵਜੇ ਲਾਉਂਦੇ ਹੈ? ਸਿੱਖ ਨੇ ਪੁੱਛਿਆ, ਭਾਈ ਤੂੰ ਕੌਣ ਹੈ? ਉਹਨੇ ਕਿਹਾ, ਜੀ ਮੈਂ ਵੀ ਇੱਕ ਕਵੀ ਹਾਂ। ਸਿੱਖ ਨੇ ਉਹਦਾ ਪਹਿਰਾਵਾ ਦੇਖ, ਤਨ ਦੇ ਪਾਟੇ ਕੱਪੜੇ ਦੇਖ, ਪੈਰਾਂ ਵਿੱਚ ਟੁੱਟਾ ਜੁੱਤਾ ਦੇਖ ਉਸ ਵਿਚਾਰੇ ਦੇ ਨਾਲ ਮਜ਼ਾਕ ਕੀਤਾ। ਸਿੱਖ ਨੂੰ ਕਹਿੰਦਾ ਵੀ ਕਵੀ ਤੇਰੇ ਵਰਗੇ ਹੁੰਦੇ ਆ, ਆਪਣੀ ਹਾਲਤ ਦੇਖ। ਗੁਰੂ ਗੋਬਿੰਦ ਸਿੰਘ ਮਹਾਰਾਜ ਕਵੀਆਂ ਨੂੰ ਨਿਵਾਜਦੇ ਨੇ ਤੇ ਕਵੀਆਂ ਦਾ ਪਹਿਰਾਵਾ ਬੜਾ ਸੋਹਣਾ ਹੁੰਦਾ ਹੈ, ਤਨ ਤੇ ਸੋਹਣੇ ਕੱਪੜੇ ਪਾਏ ਹੁੰਦੇ ਹੈ, ਕਿਉਂਕਿ ਉਹ ਕਵੀ ਹੈ। ਤੇ ਇੱਕ ਤੂੰ ਕਵੀ ਹੈ ਜਿਹਦੇ ਤਨ ਦੇ ਉੱਤੇ ਪਾਟੇ ਕੱਪੜੇ ਨੇ, ਪੈਰਾਂ ਵਿੱਚ ਟੁੱਟਿਆ ਜੁੱਤਾ ਹੈ ਤੇ ਆਪਣੇ ਆਪ ਨੂੰ ਤੂੰ ਕਵੀ ਕਹੀ ਜਾਂਦਾ ਹੈ। ਤੂੰ ਕਿਹੜੇ ਪਾਸੋਂ ਕਵੀ ਹੈ? ਉਹਨੇ ਕਿਹਾ, ਸਿੱਖਾ ਮੈਂ ਕਵੀ ਹਾਂ। ਉਹ ਸਿੱਖ ਨੇ ਬੜਾ ਗੁੱਸੇ ਦੇ ਨਾਲ ਉਸ ਮਾਤੜ ਜਿਹੇ ਬੰਦੇ ਨੂੰ, ਗਰੀਬ ਨੂੰ ਕਿਹਾ ਵੀ ਜਾ ਚਲਾ ਜਾ, ਲੱਗਦਾ ਤੂੰ ਕਮਲਾ ਹੈ, ਬੌਰਾ ਹੈ, ਤੈਨੂੰ ਸਮਝ ਨਹੀਂ ਆ। ਕਵੀਆਂ ਦੀ ਪਦਵੀ ਬੜੀ ਉੱਚੀ ਹੈ। ਇੰਨੇ ਨੂੰ ਇੱਕ ਸਿੱਖ ਹੋਰ ਆਇਆ।
ਉਹ ਸਿੱਖ ਨੇ ਬੜੇ ਪਿਆਰ ਦੇ ਨਾਲ ਕਿਹਾ ਵੀ ਕੋਈ ਗੱਲ ਨਹੀਂ, ਤੂੰ ਨਾਰਾਜ਼ ਨਾ ਹੋ। ਗੁਰੂ ਗੋਬਿੰਦ ਸਿੰਘ ਮਹਾਰਾਜ ਗਰੀਬਾਂ ਨੂੰ ਨਿਵਾਜਣ ਵਾਲੇ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਇੱਥੇ ਹੀ ਆਉਣਗੇ। ਸ਼ਾਮੀ ਚਾਰ ਕੁ ਵਜੇ ਕਵੀ ਦਰਬਾਰ ਹੋਣਾ ਹੈ, ਤੂੰ ਰੁਕ ਜਾ, ਜੇ ਤੂੰ ਕਵੀ ਹੈ ਤੇ ਮਹਾਰਾਜ ਤੈਨੂੰ ਜ਼ਰੂਰ ਨਿਵਾਜਣਗੇ, ਸਤਿਗੁਰੂ ਤੇਰੇ ਤੇ ਮਿਹਰ ਜ਼ਰੂਰ ਕਰਨਗੇ। ਉਹਦੇ ਮਨ ਵਿੱਚ ਚਾਅ ਪੈਦਾ ਹੋ ਗਿਆ ਗੁਰੂ ਨੂੰ ਮਿਲਣ ਦਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਆਉਣਗੇ। ਕਈ ਦਿਨਾਂ ਦਾ ਭੁੱਖਾ ਹੈ, ਕੁਝ ਖਾਧਾ ਪੀਤਾ ਨਹੀਂ, ਤੇ ਮਨ ਹੀ ਮਨ ਸੋਚਦਾ ਵੀ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਆਉਣ, ਸਭ ਤੋਂ ਪਹਿਲਾਂ ਜੇ ਉਹਨਾਂ ਦੀ ਨਜ਼ਰ ਮੇਰੇ ਤੇ ਪੈ ਜੇ ਤਾਂ ਬੜਾ ਆਨੰਦ ਹੋਏਗਾ, ਬੜੀ ਕਿਰਪਾ ਹੋਣੀ ਹੈ। ਮੈਂ ਸੁਣਿਆ ਵੀ ਜਿਹਦੇ ਤੇ ਪਹਿਲੀ ਨਜ਼ਰ ਗੁਰੂ ਗੋਬਿੰਦ ਸਿੰਘ ਮਹਾਰਾਜ ਕਰਦੇ ਨੇ, ਉਹ ਨਜ਼ਰੀ ਨਜ਼ਰ ਨਿਹਾਲ ਹੋ ਜਾਂਦਾ, ਉਹਦੀ ਹਰੇਕ ਭਾਵਨਾ ਪੂਰਨ ਹੋ ਜਾਂਦੀ ਹੈ, ਉਹਦੇ ਕਪਾਟ ਖੁੱਲ ਜਾਂਦੇ ਹੈ। ਮਨ ਹੀ ਮਨ ਸੋਚੀ ਜਾਂਦਾ। ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਦਸ਼ਮੇਸ਼ ਪਿਤਾ ਜਦੋਂ ਦਰਬਾਰ ਚ ਆਏ, ਆ ਕੇ ਮਹਾਰਾਜ ਤਖਤ ਤੇ ਬਿਰਾਜਮਾਨ ਹੋਣ ਲੱਗੇ। ਪਾਤਸ਼ਾਹ ਦੀ ਪਹਿਲੀ ਨਜ਼ਰ ਹੀ ਉਸ ਗਰੀਬ ਤੇ ਪਈ। ਪਾਤਸ਼ਾਹ ਜੀ ਸਿੱਖਾਂ ਨੂੰ ਪੁੱਛਦੇ, ਭਾਈ ਉਹ ਜੋ ਦਰਬਾਰ ਤੋਂ ਬਾਹਰ ਬੰਦਾ ਖੜਾ ਵੀ ਉਹ ਕੌਣ ਹੈ? ਸਿੱਖ ਨੇ ਕਿਹਾ, ਮਹਾਰਾਜ ਉਹ ਇੱਕ ਗਰੀਬ ਜਿਹਾ ਬੰਦਾ ਹੈ ਤੇ ਆਪਣੇ ਆਪ ਨੂੰ ਉਹ ਕਵੀ ਕਹਿੰਦਾ ਹੈ। ਪਾਤਸ਼ਾਹ ਕਹਿੰਦੇ, ਅੱਛਾ ਜੇ ਕਵੀ ਹੈ ਤੇ ਉਹਨੂੰ ਦਰਬਾਰ 'ਚ ਬੁਲਾਓ। ਪਾਤਸ਼ਾਹ ਉਹਦੇ ਤਨ ਦੇ ਪਾਟੇ ਕੱਪੜੇ ਨੇ, ਪੈਰਾਂ ਵਿੱਚ ਟੁੱਟਿਆ ਜੁੱਤਾ, ਉਹ ਕਿਸੇ ਪਾਸੋਂ ਕਵੀ ਨਹੀਂ ਲੱਗਦਾ, ਉਹ ਤੇ ਕੋਈ ਕਮਲਾ ਲੱਗਦਾ ਵਿਚਾਰਾ, ਦਿਮਾਗ 'ਚ ਫਰਕ ਹੈ, ਬੌਰਾ ਜਿਹਾ ਬੰਦਾ ਹੈ। ਪਾਤਸ਼ਾਹ ਨੇ ਕਿਹਾ, ਨਹੀਂ ਭਾਈ ਸਿੱਖੋ, ਇੱਕ ਵਾਰ ਉਹਨੂੰ ਦਰਬਾਰ 'ਚ ਬੁਲਾਓ। ਸਿੱਖਾਂ ਨੇ ਕਿਹਾ, ਭਾਈ ਵੀ ਤੈਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਬੁਲਾਉਂਦੇ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ 'ਚ ਸਨਮੁਖ ਹੋ ਕੇ ਨਮਸਕਾਰ ਕੀਤੀ। ਪਾਤਸ਼ਾਹ ਨੂੰ ਬੜੇ ਪਿਆਰ ਦੇ ਨਾਲ ਤੱਕਦਾ ਪਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਬੜੇ ਪਿਆਰ ਦੇ ਨਾਲ ਪੁੱਛਦੇ ਨੇ, ਭਾਈ ਕਿੱਥੋਂ ਆਇਆ ਹੈ, ਕਿੱਥੋਂ ਦਾ ਰਹਿਣ ਵਾਲਾ ਹੈ, ਤੇਰਾ ਨਾਮ ਕੀ ਹੈ?
ਉਹਨੇ ਬੜੇ ਪਿਆਰ ਦੇ ਨਾਲ ਕਿਹਾ, ਪਾਤਸ਼ਾਹ ਮੈਂ ਕਟੌਚ ਰਿਆਸਤ ਵਿੱਚੋਂ ਆਇਆ, ਮੈਂ ਕਟੌਚ ਰਿਆਸਤ ਦੇ ਰਹਿਣ ਵਾਲਾ, ਨਾਮ ਮੇਰਾ ਮੇਰੀ ਮਾਂ ਨੇ ਮੇਰਾ ਪਿਤਾ ਨੇ ਹੰਸ ਰਾਮ ਰੱਖਿਆ, ਪਰ ਲੋਕ ਮੈਨੂੰ ਹੰਸੂ ਕਮਲਾ ਕਹਿੰਦੇ ਹੈ, ਲੋਕ ਮੈਨੂੰ ਪਾਗਲ ਕਹਿੰਦੇ ਨੇ, ਲੋਕ ਮੈਨੂੰ ਕਮਲਾ ਕਹਿੰਦੇ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜਿਹਨੂੰ ਲੋਕ ਹੰਸੂ ਕਮਲਾ ਕਹਿੰਦੇ ਸੀ ਨਾ, ਤੇ ਪਾਤਸ਼ਾਹ ਕਹਿੰਦੇ ਹੰਸ ਰਾਮ ਜੀ ਕਿੰਨੇ ਪੜ੍ਹੇ ਲਿਖੇ ਹੋ? ਪਾਤਸ਼ਾਹ ਮੈਂ ਬਹੁਤਾ ਪੜ੍ਹਿਆ ਨਹੀਂ, ਮੈਨੂੰ ਕੁਝ ਵੀ ਨਹੀਂ ਆਉਂਦਾ। ਹਾਂ, ਤੇਰੀ ਕਿਰਪਾ ਦੇ ਨਾਲ, ਤੁਹਾਡੀ ਕਿਰਪਾ ਦੇ ਨਾਲ ਮੈਂ ਅੱਖਰਾਂ ਨੂੰ ਜੋੜ ਜੋੜ ਕੇ ਪੜ੍ਹ ਵੀ ਲੈਣਾ, ਜੋੜ ਜੋੜ ਕੇ ਲਿਖ ਵੀ ਲੈਣਾ। ਤੇ ਮਹਾਰਾਜ ਮੈਂ ਕਵੀ ਦਰਬਾਰ ਵਿੱਚ ਹਾਜ਼ਰੀ ਲਵਾਉਣ ਵਾਸਤੇ ਆਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਬੜੇ ਪਿਆਰ ਦੇ ਨਾਲ ਕਹਿੰਦੇ ਨੇ, ਜੇ ਤੂੰ ਕਵੀ ਹੈ ਚੱਲ ਫਿਰ ਕਵਿਤਾ ਸੁਣਾ, ਕੁਝ ਸੁਣਾ ਸਾਡੇ ਵਾਸਤੇ। ਸਿੱਖਾਂ ਨੇ ਕਿਹਾ, ਮਹਾਰਾਜ ਇਹਨੇ ਕੀ ਸੁਣਾਉਣਾ, ਉਹ ਕਹੀ ਤੇ ਜਾਂਦਾ ਵੀ ਮੈਂ ਅਨਪੜ੍ਹ ਹੈ, ਮੈਂ ਅੱਖਰ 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 ਜੋੜ ਜੋੜ ਕੇ ਪੜ੍ਹ ਲੈਣਾ, ਅੱਖਰ ਜੋੜ ਜੋੜ ਕੇ ਲਿਖ ਲੈਣਾ। ਜਿੰਨਾ ਸਮਾਂ ਇਹਨੇ ਅੱਖਰ ਜੋੜਨ ਤੇ ਲਾਉਣਾ, ਓਨੇ ਸਮੇਂ ਤੋਂ ਟਾਈਮ ਹੋ ਜਾਣਾ ਸਮਾਪਤੀ ਦਾ, ਉਦੋਂ ਨੂੰ ਤੇ ਸਮਾਪਤੀ ਹੋ ਜਾਣੀ ਹੈ। ਇਹਨੇ ਕੀ ਤੁਹਾਨੂੰ ਸੁਣਾਉਣਾ, ਹੋਰ ਕਿੰਨੇ ਕਵੀ ਬੈਠੇ ਨੇ, ਚੜ੍ਹਦੀ ਕਲਾ ਵਾਲੇ ਕਵੀ ਬੈਠੇ ਆ ਮਹਾਰਾਜ, ਉਹਨਾਂ ਤੋਂ ਤੁਸੀਂ ਕੁਝ ਸੁਣ ਲਓ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਨਹੀਂ ਭਾਈ ਸਿੱਖੋ, ਅੱਜ ਤੇ ਇਸੇ ਤੋਂ ਕੁਝ ਸੁਣਨਾ ਹੈ, ਕਿਉਂਕਿ ਜੌਹਰੀ ਨੂੰ ਪਰਖ ਹੁੰਦੀ ਨਾ ਹੀਰੇ ਦੀ, ਸੁਨਿਆਰੇ ਨੂੰ ਸੋਨੇ ਦੀ ਪਰਖ ਹੁੰਦੀ ਹੈ ਵੀ ਪਿਓਰ ਸੋਨਾ ਕਿਹੜਾ ਹੈ। ਹੀਰੇ ਦੀ ਪਰਖ ਕਰਨ ਵਾਲੇ ਨੂੰ ਹੀਰੇ ਦੀ ਪਰਖ ਹੈ ਵੀ ਹੀਰਾ ਅਸਲੀ ਕਿਹੜਾ ਤੇ ਨਕਲੀ ਕਿਹੜਾ। ਉਸ ਅਕਾਲ ਪੁਰਖ ਵਾਹਿਗੁਰੂ ਨੂੰ ਬੰਦੇ ਦਾ ਪਤਾ ਵੀ ਨਕਲੀ ਬੰਦਾ ਕਿਹੜਾ ਤੇ ਅਸਲੀ ਕਿਹੜਾ। ਨਸਲ ਨਸਲ ਦਾ ਫਰਕ ਹੁੰਦਾ ਨਾ, ਇੱਕ ਹੁੰਦੀ ਹੈ ਨਸਲੀ ਅਸਲ ਤੇ ਇੱਕ ਅਸਲੀ ਨਸਲ।
ਨਕਲੀ ਨਸਲ ਦੀ ਕੋਈ ਕੀਮਤ ਨਹੀਂ ਹੁੰਦੀ ਤੇ ਅਸਲੀ ਦੀ ਕੀਮਤ ਹੁੰਦੀ ਹੈ, ਉਹ ਬੜੀ ਵਡਮੁੱਲੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜਾਣਦੇ ਨੇ ਵੀ ਸਾਹਮਣੇ ਜਿਹਦੇ ਤਨ ਦੇ ਉੱਤੇ ਪਾਟੇ ਕੱਪੜੇ ਪਾਏ ਹੈ, ਜਿਹਨੂੰ ਲੋਕ ਹੰਸੂ ਕਮਲਾ ਕਹਿੰਦੇ ਆ ਤੇ ਮੇਰੇ ਸਿੱਖ ਵੀ ਇਹਨੂੰ ਕਮਲਾ ਸਮਝੀ ਜਾਂਦੇ ਆ, ਪਰ ਇਹ ਬੜਾ ਤਕੜਾ ਕਵੀ ਹੈ। ਪਾਤਸ਼ਾਹ ਤੇ ਮਨ ਦੀਆਂ ਜਾਣਨ ਵਾਲੇ ਹਨ। ਅਸੀਂ ਪਹਿਰਾਵੇ ਦੇ ਨਾਲ ਜੁੜੇ ਹੋਏ ਆ, ਜਿਹਦੇ ਤਨ ਦੇ ਉੱਤੇ ਸੋਹਣੇ ਕੱਪੜੇ ਨਹੀਂ ਪਾਏ ਉਹਨੂੰ ਅਸੀਂ ਕੁਝ ਸਮਝਦੇ ਨਹੀਂ ਆ। ਜਿਹਦੇ ਵਧੀਆ ਕੱਪੜੇ ਪਾਏ ਹੋਣ, ਚਾਰ ਪੰਜ ਨਾਲ ਸੇਵਾਦਾਰ ਹੋਣ, ਅਸੀਂ ਕਹੀਦਾ ਵੀ ਇਹ ਬਾਬਾ ਤਕੜਾ, ਇਹ ਵੱਡੀ ਗੱਡੀ ਤੇ ਆਇਆ, ਆਹ ਵਿਚਾਰਾ ਛੋਟੀ ਗੱਡੀ ਤੇ ਆਇਆ, ਇਹਨੂੰ ਕੀ ਆਉਂਦਾ ਹੋਣਾ ਹੈ। ਪਰ ਕਈ ਵਾਰੀ ਛੋਟੀ ਗੱਡੀ ਵਾਲਾ, ਸਾਈਕਲ ਵਾਲਾ ਵੀ ਉਸ ਅਕਾਲ ਪੁਰਖ ਰੱਬ ਦੇ ਨਾਲ ਮਿਲਿਆ ਹੁੰਦਾ ਹੈ। ਪਰਖ ਉਸ ਅਕਾਲ ਪੁਰਖ ਪਰਮਾਤਮਾ ਨੂੰ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਲਿਆ ਭਾਈ ਸੁਣਾ ਕੁਝ। ਜਦੋਂ ਹੰਸ ਰਾਮ ਜੀ ਨੇ, ਉਸ ਗਰੀਬ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਮਣੇ ਆਪਣੀ ਕਵਿਤਾ ਰੱਖੀ, ਸੁਣਾਈ, ਪਾਤਸ਼ਾਹ ਜੀ ਇੰਨੇ ਹੀ ਮੰਤਰ ਮੁਗਧ ਹੋਏ, ਅੰਤਰ ਧਿਆਨ ਹੋ ਗਏ। ਪਾਤਸ਼ਾਹ ਜੀ ਸੁਣੀ ਜਾ ਰਹੇ ਹੈ, ਉਹ ਸਮਾਪਤੀ ਨਹੀਂ ਕਰਨ ਦਿੰਦੇ। ਸਿੱਖਾਂ ਨੇ ਕਿਹਾ, ਮਹਾਰਾਜ ਹੋਰ ਬੜੇ ਕਈ ਕਵੀ ਬੈਠੇ ਹੈ, ਉਡੀਕ ਵਿੱਚ ਹੈ। ਪਾਤਸ਼ਾਹ ਨੇ ਕਿਹਾ, ਨਹੀਂ, ਅੱਜ ਹੰਸ ਰਾਮ ਜੀ ਤੋਂ ਹੀ ਕਵਿਤਾਵਾਂ ਸੁਣਨੀਆਂ, ਅੱਜ ਇਹਦੀ ਵਾਰੀ ਹੈ, ਅੱਜ ਇਹ ਇਕੱਲਾ ਹੀ ਸਾਨੂੰ ਕੁਝ ਸੁਣਾ ਕੇ ਜਾਏਗਾ। ਪਾਤਸ਼ਾਹ ਜੀ ਸੁਣੀ ਜਾਂਦੇ ਹੈ। ਚਲੋ ਦੀਵਾਨ ਦੀ ਸਮਾਪਤੀ ਹੋਈ। ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਗਰੀਬ ਨੂੰ ਕਹਿੰਦੇ ਨੇ, ਹੰਸ ਰਾਮ ਜੀ, ਕੀ ਤੁਸੀਂ ਕਵੀ ਦਰਬਾਰ ਵਿੱਚ ਕਵਿਤਾ ਸੁਣਾਉਣ ਆਏ ਸੀ ਜਾਂ ਕੁਝ ਲੈਣ ਆਏ ਸੀ? ਉਹਨੇ ਕਿਹਾ, ਮਹਾਰਾਜ ਕੁਝ ਨਹੀਂ ਲੈਣ ਆਇਆ ਸੀ ਮੈਂ, ਮੈਂ ਤੇ ਬਸ ਤੁਹਾਡੇ ਦਰਸ਼ਨ ਕਰਨ ਵਾਸਤੇ ਆਇਆ ਸੀ। ਆਇਆ ਤੇ ਹੰਸ ਰਾਮ ਕਵੀ ਉਹ ਗਰੀਬ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮਹਿਮਾ ਸੁਣ ਕੇ ਸੀ ਵੀ ਮਹਾਰਾਜ ਗਰੀਬਾਂ ਨੂੰ ਨਿਵਾਜਣ ਵਾਲੇ ਹੈ। ਕਈ ਦਿਨਾਂ ਦਾ ਭੁੱਖਾ ਸੀ, ਕੋਈ ਕੰਮ ਕਾਜ ਹੈ ਨਹੀਂ ਸੀ ਵੀ ਮਹਾਰਾਜ ਮੈਨੂੰ ਥੋੜਾ ਧਨ ਮਾਇਆ ਦੇ ਦੇਣਗੇ ਤੇ ਮੈਂ ਆਪਣਾ ਗੁਜ਼ਾਰਾ ਕਰ ਸਕਦਾ, ਕੋਈ ਨਾ ਕੋਈ ਕੰਮ ਤੋਰ ਸਕਦਾ। ਆਇਆ ਤੇ ਮੰਗਣ ਵਾਸਤੇ ਸੀ ਕੁਝ, ਪਰ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦੀਦਾਰ ਹੋਏ, ਸਾਰੀ ਭੁੱਖ ਹੀ ਖਤਮ ਹੋ ਗਈ ਹੰਸ ਰਾਮ ਦੀ।
ਉਹਦੀ ਸਾਰੀ ਭੁੱਖ ਹੀ ਲਹਿ ਗਈ, ਖਤਮ ਹੋ ਗਈ। ਉਹਨੇ ਕਿਹਾ, ਮਹਾਰਾਜ ਮੈਨੂੰ ਹੁਣ ਕੁਝ ਨਹੀਂ ਚਾਹੀਦਾ, ਬਸ ਤੁਹਾਡੇ ਦਰਸ਼ਨ ਹੋ ਗਏ। ਜਿਨ੍ਹਾਂ ਦਰਸ਼ਨਾਂ ਨੂੰ ਮਹਾਰਾਜ ਕਈ ਮੇਰੇ ਵਰਗੇ ਗਰੀਬ ਲੋਚਦੇ ਐ, ਦੀਦਾਰ ਕਰਨਾ ਚਾਹੁੰਦੇ ਨੇ ਪਰ ਕਰ ਨਹੀਂ ਸਕਦੇ। ਤੇ ਪਾਤਸ਼ਾਹ ਮੈਂ ਤੇ ਭਾਗਾਂ ਵਾਲਾ, ਤੁਹਾਡੇ ਸਨਮੁਖ ਹੋ ਕੇ ਤੁਹਾਡੇ ਸਾਹਮਣੇ ਮੈਂ ਆਪਣੀਆਂ ਕਵਿਤਾਵਾਂ ਰੱਖੀਆਂ, ਤੁਸੀਂ ਬੜੇ ਪਿਆਰ ਦੇ ਨਾਲ ਸੁਣਿਆ, ਮੈਨੂੰ ਨਿਵਾਜਿਆ, ਮੈਂ ਤੇ ਕਰਮਾਂ ਵਾਲਾ, ਭਾਗਾਂ ਵਾਲਾ, ਤੁਹਾਡੇ ਦੀਦਾਰ ਹੋ ਗਏ, ਬਸ ਬਹੁਤ ਹੈ। ਪਾਤਸ਼ਾਹ ਕਹਿੰਦੇ ਮੰਗ ਲੈ ਜੇ ਕੁਝ ਮੰਗਣਾ ਤੇ, ਜੇ ਕੁਝ ਚਾਹੀਦਾ ਤੇ ਦੱਸ। ਕਹਿੰਦਾ ਪਾਤਸ਼ਾਹ ਕੁਝ ਨਹੀਂ ਚਾਹੀਦਾ। ਪਾਤਸ਼ਾਹ ਕਹਿੰਦੇ ਹੰਸ ਰਾਮ ਜੇ ਤੈਨੂੰ ਕੁਝ ਨਹੀਂ ਚਾਹੀਦਾ, ਜੇ ਅਸੀਂ ਤੈਨੂੰ ਕੁਝ ਦਈਏ ਤੇ ਜਵਾਬ ਤੇ ਨਹੀਂ ਦਿੰਦਾ। ਕਹਿੰਦਾ ਮਹਾਰਾਜ ਮੈਨੂੰ ਗਰੀਬ ਨੂੰ ਜੋ ਤੁਸੀਂ ਕੁਝ ਦਿਓਗੇ ਆਪਣੀ ਮਰਜ਼ੀ ਨਾਲ ਦੇਣਾ, ਮੈਂ ਮੰਗਣਾ ਕੁਝ ਨਹੀਂ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਸਿੱਖਾਂ ਨੂੰ ਕਹਿੰਦੇ, ਭਾਈ ਰਾਮਚੰਦ ਖਜ਼ਾਨਚੀ ਸੀ ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਪਾਤਸ਼ਾਹ ਨੇ ਕਿਹਾ ਬੁਲਾ ਕੇ ਲੈ ਕੇ ਆਓ। ਰਾਮਚੰਦ ਖਜ਼ਾਨਚੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ ਵਿੱਚ ਪਹੁੰਚਿਆ। ਪਾਤਸ਼ਾਹ ਨੇ ਕਿਹਾ ਰਾਮਚੰਦ ਖਜ਼ਾਨੇ ਦੇ ਵਿੱਚ ਕਿੰਨਾ ਧਨ ਹੈ? ਉਹਨੇ ਹਿਸਾਬ ਲਾ ਕੇ ਕਿਹਾ ਮਹਾਰਾਜ ਅਠਾਰਾਂ ਹਜ਼ਾਰ ਰਜਤ ਭੰਨ ਮੋਹਰਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਸਾਰਾ ਖਜ਼ਾਨਾ ਲੈ ਕੇ ਆਓ, ਅਠਾਰਾਂ ਹਜ਼ਾਰ ਰਜਤ ਭੰਨ ਮੋਹਰਾਂ ਲੈ ਕੇ ਆਓ। ਅਠਾਰਾਂ ਹਜ਼ਾਰ ਰਜਤ ਭੰਨ ਮੋਹਰਾਂ ਲੈ ਕੇ ਆਂਦੀਆਂ, ਸਾਰੀਆਂ ਮੋਹਰਾਂ ਕਵੀ ਹੰਸ ਰਾਮ ਉਸ ਗਰੀਬ ਦੀ ਝੋਲੀ 'ਚ ਪਾਤੀਆਂ। ਕਵੀ ਹੰਸ ਰਾਮ ਨੇ ਕਿਹਾ, ਪਾਤਸ਼ਾਹ ਮੈਂ ਇੰਨੇ ਧਨ ਦਾ ਕੀ ਕਰਨਾ ਹੈ? ਜੇ ਮਹਾਰਾਜ ਨਿਵਾਜਣ ਲੱਗੇ ਹੋ ਤੇ ਮੈਨੂੰ ਇਸ ਧਨ ਵਿੱਚੋਂ ਇੱਕ ਕੌਡੀ ਮੇਰੀ ਝੋਲੀ 'ਚ ਪਾ ਦਿਓ, ਮੈਂ ਤੇ ਇੱਕ ਕੌਡੀ ਦੇ ਨਾਲ ਹੀ ਅਮੀਰ ਹੋ ਜਾਣਾ, ਇੱਕ ਮੋਹਰ ਦੇ ਨਾਲ ਮੈਂ ਅਮੀਰ ਹੋ ਜਾਣਾ, ਇੰਨਾ ਧਨ ਮੈਂ ਕੀ ਕਰਨਾ? ਪਾਤਸ਼ਾਹ ਇਹੋ ਜਿਹਾ ਮੈਂ ਕੁਝ ਨਹੀਂ ਕੀਤਾ ਜਿਹਦੇ ਬਦਲੇ ਤੁਸੀਂ ਮੈਨੂੰ ਇੰਨਾ ਧਨ ਦੇਣ ਲੱਗੇ ਹੋ। ਪਾਤਸ਼ਾਹ ਕਹਿੰਦੇ ਤੇਰੇ ਬੋਲ, ਤੇਰੀਆਂ ਕਵਿਤਾਵਾਂ ਦੀ ਕੀਮਤ ਇੰਨੀ ਕਾ ਵੀ ਅਸੀਂ ਉਹਨਾਂ ਦੀ ਕੀਮਤ, ਉਹਨਾਂ ਦੀ ਮਾਇਆ ਭੇਟਾ ਦੇ ਹੀ ਨਹੀਂ ਸਕਦੇ। ਸਾਡੇ ਕੋਲ ਇੰਨੀ ਮਾਇਆ ਹੈ ਨਹੀਂ ਜਿਹਦੇ ਨਾਲ ਅਸੀਂ ਤੇਰੀਆਂ ਕਵਿਤਾਵਾਂ ਦਾ ਮੁੱਲ ਤਾਰ ਸਕੀਏ। ਇੰਨੀ ਕੁ ਕੀਮਤ ਆ ਤੇਰੀਆਂ ਕਵਿਤਾਵਾਂ ਦੀ, ਇੰਨੇ ਕੁ ਸੋਹਣੇ ਬੋਲ ਆ ਤੇਰੇ ਵੀ ਅਸੀਂ ਉਹਦਾ ਮੁੱਲ ਨਹੀਂ ਦੇ ਸਕਦੇ।
ਹੱਥ ਜੋੜੀ ਖੜਾ ਹੈ। ਹੁਣ ਜਿਹੜੇ ਸਿੱਖ ਕੋਲ ਖੜੇ ਸੀ ਉਹਨਾਂ ਨੇ ਕਿਹਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਨਿਮਾਣਾ ਜਿਹਾ ਬਣ ਕੇ, ਗਰੀਬ ਜਿਹਾ ਬਣ ਕੇ ਲੁੱਟ ਕੇ ਲੈ ਚੱਲਿਆ। ਤੁਰਨ ਲੱਗਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਹੱਥ ਫੜ ਲਿਆ, ਕਹਿੰਦੇ ਹੰਸ ਰਾਮ ਜੀ ਰੁਕ ਜਾਓ। ਗਵਾਲੀਅਰ ਦੀ ਸੰਗਤ ਗੁਰੂ ਗੋਬਿੰਦ ਸਿੰਘ ਮਹਾਰਾਜ ਵਾਸਤੇ ਹਾਥੀ ਲੈ ਕੇ ਆਈ। ਪਾਤਸ਼ਾਹ ਨੇ ਉਹ ਹਾਥੀ ਵੀ ਹੰਸ ਰਾਮ ਕਵੀ ਨੂੰ, ਉਸ ਗਰੀਬ ਨੂੰ ਦੇਤਾ। ਸੋਹਣੀ ਪੁਸ਼ਾਕ ਮਹਾਰਾਜ ਵਾਸਤੇ ਲੈ ਕੇ ਆਏ ਰਾਜਿਆਂ ਮਹਾਰਾਜਿਆਂ ਵਾਲੀ। ਪਾਤਸ਼ਾਹ ਨੇ ਉਸ ਗਰੀਬ ਦੇ ਤਨ ਤੋਂ ਪਾਟੇ ਕੱਪੜੇ ਲੁਹਾਏ, ਟੁੱਟੀ ਜੁੱਤੀ ਲੁਹਾ ਕੇ ਸੋਹਣੀ ਜੁੱਤੀ ਪਵਾਈ, ਉਹ ਤਨ ਤੇ ਸੋਹਣੀ ਪੁਸ਼ਾਕ ਪਵਾਈ, ਇੱਕ ਪਾਲਕੀ ਤਿਆਰ ਕਰਾਈ, ਹਾਥੀ ਤੇ ਪਾਲਕੀ ਸਜਾਈ। ਉਸ ਪਾਲਕੀ ਦੇ ਵਿੱਚ ਬਿਠਾ ਕੇ ਕਵੀ ਹੰਸ ਰਾਮ ਨੂੰ, ਜਿਹਨੂੰ ਲੋਕ ਹੰਸੂ ਕਮਲਾ ਕਹਿੰਦੇ ਸੀ ਨਾ, ਪਾਗਲ ਕਹਿੰਦੇ ਸੀ, ਉਸ ਹੰਸ ਰਾਮ ਨੂੰ ਪਾਲਕੀ ਦੇ ਵਿੱਚ ਬਿਠਾਇਆ ਤੇ ਸਿੱਖਾਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ ਨਗਾਰੇ ਦੀ ਚੋਟ ਤੇ ਬੜੀ ਸ਼ਾਨੋ ਸ਼ੌਕਤ ਨਾਲ ਰਾਜਿਆਂ ਮਹਾਰਾਜਿਆਂ ਦੇ ਵਾਂਗ ਸਾਡੇ ਕਵੀ ਹੰਸ ਰਾਮ ਨੂੰ ਕਟੌਚ ਰਿਆਸਤ ਵਿੱਚ ਛੱਡ ਕੇ ਆਉਣਾ ਹੈ। ਇਹਨਾਂ ਨੂੰ ਬੜੇ ਪਿਆਰ ਦੇ ਨਾਲ ਛੱਡ ਕੇ ਆਉਣਾ ਹੈ ਕਿਉਂਕਿ ਇਹਨਾਂ ਕੋਲੇ ਗੁਣ ਬੜਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੁਕਮ ਦੀ ਪਾਲਣਾ ਕਰਦੇ ਸਿੱਖਾਂ ਨੇ ਨਗਾਰੇ ਤੇ ਲਾਈ ਚੋਟ, ਬੜੀ ਸ਼ਾਨੋ ਸ਼ੌਕਤ ਨਾਲ ਕਵੀ ਹੰਸ ਰਾਮ ਨੂੰ ਲਈ ਜਾਂਦੀ ਹੈ। ਜਦੋਂ ਕਟੌਚ ਰਿਆਸਤ ਵਿੱਚ ਪਹੁੰਚੇ, ਉਥੋਂ ਦਾ ਰਾਜਾ ਰਾਜਾ ਕਿਰਪਾਲ ਚੰਦ ਕੀ ਦੇਖਦਾ ਵੀ ਸਾਹਮਣੇ ਕੋਈ ਕਿਸੇ ਦੂਜੇ ਰਾਜ ਭਾਗ ਦਾ ਕੋਈ ਰਾਜਾ ਮੇਰੀ ਰਿਆਸਤ ਵਿੱਚ ਲੰਘਦਾ ਪਿਆ ਹੈ। ਉਹਨੇ ਮਨ ਹੀ ਮਨ ਸੋਚਿਆ ਵੀ ਸਤਿਕਾਰ ਕਰਨਾ ਚਾਹੀਦਾ ਹੈ, ਮੇਰਾ ਫਰਜ਼ ਬਣਦਾ ਵੀ ਮੇਰੀ ਰਿਆਸਤ ਵਿੱਚ ਦੀ ਰਾਜਾ ਲੰਘਦਾ ਪਿਆ। ਉਹਨੇ ਸਿੱਖਾਂ ਦਾ ਰਾਹ ਰੋਕ ਪੁੱਛਿਆ ਵੀ ਕਿਹੜੀ ਰਿਆਸਤ ਦਾ ਰਾਜਾ? ਸਿੱਖਾਂ ਨੇ ਕਿਹਾ ਜੀ ਤੁਸੀਂ ਆਪੇ ਪਤਾ ਕਰ ਲਓ। ਹਾਥੀ ਰੋਕਿਆ, ਹਾਥੀ ਨੂੰ ਬਿਠਾਇਆ ਗਿਆ ਪਾਲਕੀ ਵਿੱਚ। ਜਦੋਂ ਪਾਲਕੀ ਦਾ ਪੱਲਾ ਚੁੱਕਿਆ, ਤੇ ਕਿਰਪਾਲ ਚੰਦ ਕਵੀ ਹੰਸ ਰਾਮ ਹੰਸੂ ਕਮਲੇ ਨੂੰ, ਜਿਹਨੂੰ ਲੋਕ ਹੰਸੂ ਕਮਲਾ ਕਹਿੰਦੇ ਸੀ, ਪੁੱਛਦਾ ਜੀ ਤੁਸੀਂ ਕਿਹੜੀ ਰਿਆਸਤ ਦੇ ਰਾਜੇ ਹੋ? ਤੇ ਉਹ ਹੰਸ ਰਾਮ ਕਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਨਿਵਾਜਿਆ। ਉਹ ਕਹਿੰਦਾ ਜੀ ਮੈਂ ਕਿਸੇ ਰਿਆਸਤ ਦਾ ਰਾਜਾ ਨਹੀਂ, ਮੈਂ ਤੇ ਤੁਹਾਡੀ ਹੀ ਰਿਆਸਤ ਦਾ ਇੱਕ ਗਰੀਬ ਫਲਾਨੇ ਦਾ ਪੁੱਤ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਿਮਾਣਾ ਜਿਹਾ ਸਿੱਖ ਹਾਂ, ਮੈਂ ਉਹਨਾਂ ਦਾ ਕਵੀ ਐ। ਤੇ ਕਿਰਪਾਲ ਚੰਦ ਕਹਿੰਦਾ ਫਿਰ ਰਾਜਿਆਂ ਵਾਲਾ ਭੇਖ ਕਿਉਂ ਧਾਰਿਆ? ਕਹਿੰਦਾ ਭੇਖ ਨਹੀਂ ਧਾਰਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮੈਨੂੰ ਰਾਜਾ ਬਣਾਇਆ। ਕਿਥੇ ਮੈਂ ਭਿਖਾਰੀ ਸਾਂ, ਤਨ ਤੇ ਪਾਟੇ ਕੱਪੜੇ ਸੀ, ਪੈਰਾਂ ਵਿੱਚ ਟੁੱਟਿਆ ਜੁੱਤਾ ਸੀ, ਤੇ ਅੱਜ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮੈਨੂੰ ਨਿਵਾਜਿਆ, ਮੈਨੂੰ ਰਾਜਾ ਬਣਾ ਕੇ ਤੋਰਿਆ। ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੱਖ ਹਾਂ, ਉਹਨਾਂ ਦੇ ਚਰਨਾਂ ਦੀ ਧੂੜ ਹਾਂ, ਉਹਨਾਂ ਦਾ ਸੇਵਕ ਹੈ। ਹੁਣ ਰਾਜਾ ਕਿਰਪਾਲ ਚੰਦ ਸੋਚਦਾ ਵੀ ਜਿਹੜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖ ਵੀ ਰਾਜਿਆਂ ਦੇ ਵਾਂਗ ਸ਼ਾਨੋ ਸ਼ੌਕਤ ਨਾਲ ਜਿਉਂਦੇ ਐ, ਉਹ ਕਿੰਨੇ ਤਕੜੇ ਮਹਾਨ ਪੁਰਸ਼ ਹੋਣਗੇ, ਉਹ ਕਿੰਨਾ ਤਕੜਾ ਰਾਜਾ ਹੋਏਗਾ। ਕਿਰਪਾਲ ਚੰਦ ਕਵੀ ਹੰਸ ਰਾਮ ਨੂੰ ਕਹਿੰਦਾ, ਹੰਸ ਰਾਮ ਠੀਕ ਹੈ, ਤੂੰ ਮੇਰੀ ਰਿਆਸਤ ਵਿੱਚ ਰਹਿੰਦਾ, ਇੱਥੋਂ ਦੇ ਰਹਿਣ ਵਾਲਾ ਹੈ, ਪਰ ਤੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਿਮਾਣਾ ਜਿਹਾ ਸਿੱਖ ਹੈ, ਮੇਰੀ ਬੇਨਤੀ ਪ੍ਰਵਾਨ ਕਰ, ਮੈਂ ਤੈਨੂੰ ਆਪਣਾ ਰਾਜ ਭਾਗ ਦੇ ਸਕਦਾ ਜੇ ਤੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦੀਦਾਰ ਕਰਾ ਦੇਵੇ। ਮੈਨੂੰ ਵੀ ਲੈ ਚੱਲ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ, ਮੈਂ ਵੀ ਉਹਨਾਂ ਦੇ ਦੀਦਾਰ ਕਰ ਲਵਾਂ, ਮੇਰੇ ਵੀ ਕਰਮ ਜਾਗ ਪੈਣ, ਮੈਨੂੰ ਵੀ ਉਹ ਸ਼ਾਂਤੀ ਮਿਲ ਜਾਏ ਜਿਹੜੀ ਸ਼ਾਂਤੀ ਮੈਂ ਬੜੇ ਚਿਰਾਂ ਦਾ ਲੱਭਦਾ ਫਿਰਦਾ। ਫਿਰ ਕਵੀ ਹੰਸ ਰਾਮ ਕਿਰਪਾਲ ਚੰਦ ਰਾਜੇ ਨੂੰ, ਕਟੌਚ ਰਿਆਸਤ ਦੇ ਰਾਜੇ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ ਤੇ ਲੈ ਕੇ ਆਉਂਦਾ ਹੈ। ਤੇ ਰਾਜਾ ਕਿਰਪਾਲ ਚੰਦ ਕਹਿੰਦਾ, ਪਾਤਸ਼ਾਹ ਇਸ ਬੰਦੇ ਨੂੰ ਮੇਰੀ ਰਿਆਸਤ ਵਿੱਚ ਲੋਕ ਹੰਸੂ ਕਮਲਾ ਕਹਿੰਦੇ ਸੀ, ਹੰਸੂ ਪਾਗਲ ਕਹਿੰਦੇ ਸੀ, ਪਰ ਮਹਾਰਾਜ ਤੁਸੀਂ ਗਰੀਬਾਂ ਨੂੰ ਨਿਵਾਜਣ ਵਾਲਿਓ, ਮੈਂ ਸੁਣਿਆ ਸੀ ਪਰ ਦੇਖਿਆ ਕਦੇ ਨਹੀਂ ਸੀ। ਪਾਤਸ਼ਾਹ ਹੁਣ ਮੈਂ ਅੱਖਾਂ ਦੇ ਨਾਲ ਦੇਖ ਵੀ ਲਿਆ, ਕੰਨਾਂ ਦੇ ਨਾਲ ਸੁਣ ਵੀ ਲਿਆ, ਤੇ ਮਹਾਰਾਜ ਮੈਂ ਦੇਖ ਵੀ ਲਿਆ ਵੀ ਤੁਸੀਂ ਇੱਕ ਗਰੀਬ ਜੇ ਮਾਤੜ ਜੇ ਬੰਦੇ ਨੂੰ, ਜਿਹਨੂੰ ਲੋਕ ਹੰਸੂ ਕਮਲਾ ਕਹਿੰਦੇ ਸੀ, ਉਹਨੂੰ ਰਾਜੇ ਵਾਲਾ ਭੇਖ ਬਣਾ ਕੇ ਇੱਕ ਰਾਜਾ ਬਣਾ ਦਿੱਤਾ। ਕਹੋ ਸਤਨਾਮ ਸ਼੍ਰੀ। ਸਭ ਤੋਂ ਅਮੀਰ ਬੰਦਾ ਹੈ। ਅਠਾਰਾਂ ਹਜ਼ਾਰ ਰਜਤਪਨ ਮੋਹਰਾਂ ਰਾਜੇ ਮਹਾਰਾਜਿਆਂ ਕੋਲ ਹੁੰਦੀਆਂ ਸੀ, ਜਿਹੜੀਆਂ ਰਜਤਪਨ ਮੋਹਰਾਂ ਹੁਣ ਇਸ ਟਾਈਮ ਹੰਸੂ ਹੰਸ ਰਾਮ ਕਵੀ ਕੋਲੇ ਆ, ਜਿਹਨੂੰ ਲੋਕ ਕਹਿੰਦੇ ਸੀ ਹੰਸੂ ਕਮਲਾ। ਇਹ ਹੈ ਗੁਰੂ ਦੀ ਬਖਸ਼ਿਸ਼, ਅਚਰਜ ਦੀ ਵਡਿਆਈ, ਉਹ ਗਰੀਬਾਂ ਨੂੰ ਨਿਵਾਜਣ ਵਾਲਾ ਹੈ, ਉਹਦੀ ਅਚਰਜ ਦੀ ਵਡਿਆਈ ਹੈ। ਪਤਾ ਨਹੀਂ ਉਹ ਕਦੋਂ ਭਿਖਾਰੀ ਤੋਂ ਰਾਜ ਰਾਜਾ ਬਣਾ ਦੇਵੇ ਤੇ ਛਿਨ ਮਾਤਰ ਵਿੱਚ ਅੱਖ ਝਮਕਣ ਨਹੀਂ ਦਿੰਦਾ, ਉਹ ਪਤਾ ਨਹੀਂ ਰਾਜੇ ਤੋਂ ਭਿਖਾਰੀ ਬਣਾ ਦੇ। ਉਹਦੀ ਅਚਰਜ ਦੀ ਖੇਡ ਹੈ, ਉਹਦੀ ਵਡਿਆਈ ਐਸੀ ਹੈ। ਇਸ ਲਈ ਗੁਰਸਿੱਖਾਂ